ਦੁਕਾਨ ਤੇ ਨਹੀਂ ਹੈਗਾ ਸੀ, ਮੈਂ ਨਾ ਬਾਹਰ ਉੱਥੇ ਬੁੱਧਵਾਂ ਵਾਲੀ ਕਲੋਨੀ, ਉੱਥੇ ਸਾਡਾ ਲੈਂਟਰ ਪੈਣ ਡਿਆ ਸੀ ਉੱਥੇ ਹੀ।
ਹੂੰ ਹੂੰ
ਜਦੋਂ ਮੈਨੂੰ ਪਤਾ ਲੱਗਾ, ਇੱਥੋਂ ਦੁਕਾਨਦਾਰਾਂ ਨੇ ਫੋਨ ਕੀਤਾ ਵੀ ਤੁਹਾਡੀ ਦੁਕਾਨ ਤੇ ਗੋਲੀ ਚੱਲੀ ਆ।
ਹੂੰ
ਮੈਂ ਫਿਰ ਉੱਥੋਂ ਆਇਆ ਤੇ ਬਾਅਦ ਚ ਇੱਥੋਂ ਨਾਲ ਹੀ ਮੇਰਾ ਛੋਟਾ ਬੇਟਾ ਤੇ ਨਾਲ ਅੰਮ੍ਰਿਤਸਰ ਲੈ ਗਏ ਸਕੁਆਡ ਦੇ ਵਿੱਚ ਉਹਨੂੰ, ਤੇ ਉੱਥੇ ਇਲਾਜ ਦੇ ਵਿੱਚ ਉੱਥੇ ਇਲਾਜ ਚੱਲਣ ਡਿਆ।
ਠੀਕ ਹੈ।
ਜਿਹੜੀ ਗੱਲਬਾਤ ਆ, ਮੈਂ ਇੱਥੇ ਆਇਆ ਤੇ ਤੁਸੀਂ ਆਏ ਤੇ ਤੁਹਾਡੇ ਨਾਲ ਗੱਲਬਾਤ ਕਰ।
ਓਕੇ।
ਆ ਮੇਜਰ ਸਪੇਅਰ ਪਾਰਟ ਦੁਕਾਨ ਆ, ਬਲਦੇਵ ਸਿੰਘ ਨਾਮ ਦੇ ਵਿਅਕਤੀ ਦੇ ਨਾ ਤੇ ਫਾਇਰ ਲੱਗੀ ਆ ਤੇ ਮੌਕੇ ਤੇ ਆ ਕੇ ਹੁਣ ਤਫਤੀਸ਼ ਕਰ ਰਹੇ ਆ, ਪਰਚਾ ਦਰਜ ਕਰਕੇ ਤੇ ਜਿਹੜੇ ਵੀ ਅਕਿਊਜ਼ਡ ਹੋਣਗੇ ਉਹਨਾਂ ਤੋਂ ਵੀ ਬਿਆਨ ਲਿਖ ਕੇ ਉਹਨਾਂ ਦੇ ਬਿਆਨ ਦੇ ਅਕੋਰਡਿੰਗ ਤੇ ਤਫਤੀਸ਼ ਦੇ ਅਕੋਰਡਿੰਗ ਕਾਰਵਾਈ ਕਰਕੇ ਤੇ ਤਫਤੀਸ਼ ਅਮਲ ਚ ਲਿਆਵਾਂਗੇ।
ਇਹ ਦੋ ਆਦਮੀਆਂ ਨੂੰ ਗੋਲੀ ਲੱਗੀ ਹੈ ਜੀ?
ਹਾਂਜੀ ਹਾਂਜੀ ਦੋ ਦੋ ਹਾਂਜੀ ਹਾਂਜੀ ਇੱਕ ਉਹਦਾ ਕੋਈ ਮੌਕੇ ਤੇ ਠੀਕ ਕਰਾਉਣ ਆਉਂਦਾ ਸੀ, ਹੁਣ ਜੋ ਪਤਾ ਲੱਗਾ ਮੌਕੇ ਤੇ।
ਦੋ ਆਦਮੀਆਂ ਨੂੰ ਗੋਲੀ ਲੱਗੀ। ਇਹ ਕਿੰਨੇ ਕਿੰਨੇ ਰਾਉਂਡ ਫਾਇਰ ਹੋਏ ਇੱਥੇ?
ਤੇ ਮੇਨ ਮੌਕੇ ਤੇ ਜਿਹੜੇ ਜਦੋਂ ਆਏ ਆ, ਪੁਲਿਸ ਆਈ ਆ ਤੇ ਉਹ ਸਕੋਰ ਹਸਪਤਾਲ ਲੈ ਕੇ ਚਲੇ ਗਏ ਨੇ।
ਹੂੰ।
ਉਹਨਾਂ ਦੇ ਬਿਆਨ ਮੁਤਾਬਕ ਮੈਂ ਗੱਲ ਕਰਕੇ ਜਿਹੜੇ ਮੌਕੇ ਤੇ ਬੰਦੇ ਸੀ, ਫਿਰ ਉਸ ਤਰੀਕੇ ਨਾਲ ਤੁਹਾਨੂੰ ਤਫਤੀਸ਼ ਕਰਾਂਗੇ।
ਅਹ ਪਰ ਦੇਖਣ ਚ ਆਇਆ ਜੀ, ਇੱਥੇ ਜਿਹੜੇ ਲੋਕ ਨੇ, ਲੋਕਲ ਨੇ, ਦੁਕਾਨਦਾਰ ਆਲੇ ਦੁਆਲੇ ਦੇ, ਉਹਨਾਂ ਨੇ ਵੀ ਦੱਸਿਆ ਵੀ ਅਹ ਪੁਲਿਸ ਜਿਹੜੀ ਆ ਘੱਟੋ ਘੱਟ ਬੱਤੀ ਤੇਤੀ ਮਿੰਟ ਬਾਅਦ ਇੱਥੇ ਪਹੁੰਚੀ ਹੈ, ਜਦ ਕਿ ਥਾਣਾ ਜਿਹੜਾ ਪੰਜ ਸੌ ਗਜ ਦੀ ਦੂਰੀ ਦੇ ਉੱਤੇ ਆ ਤੇ ਬਹੁਤ ਦੂਰ ਨਹੀਂ ਆ। ਭਰੇ ਬਾਜ਼ਾਰ 'ਚ ਐਡੀ ਜ਼ਬਰਦਸਤ ਵਾਰਦਾਤ ਖਤਰਨਾਕ ਹੋਈ ਹੈ ਇੱਥੇ।
ਵੀ ਜਦੋਂ ਵੀ ਇਨਫੋਰਮੇਸ਼ਨ ਆਈ ਹੈ ਨਾ, ਨਾਲ ਦੀ ਨਾਲ ਇੱਥੇ ਮੁਲਾਜ਼ਮ ਨਾ ਆਪਣੇ ਆ ਗਏ ਸੀ ਤੇ ਬਾਕੀ ਮੌਕੇ ਤੇ ਹੈ ਨਹੀਂ ਸੀ ਆਪਣੇ ਜਿਹੜਾ ਮਦਈ ਹੈ ਜਿਹਨੇ ਇੰਜਰੀ ਲੱਗੀ ਹੈ, ਫਿਰ ਉਹਨੂੰ ਹੁਣ ਪਿੱਛੇ ਉੱਥੇ ਮੁਲਾਜ਼ਮ ਭੇਜੇ ਹੋਏ ਉੱਥੇ ਨਾ ਸਕੋਰ ਹਸਪੀਟਲ ਦੇ ਸਟੇਟਮੈਂਟ ਲੈਣ ਲਈ।
ਹੂੰ ਹੂੰ ਇੱਕ ਤਾਂ ਇੱਥੇ ਦਾਖਲ ਆ ਨਾ ਲੋਕਲ?
ਹਾਂਜੀ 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 ਉਹਨਾਂ ਦਾ ਪਤਾ, ਇੱਕ ਦਾ ਪਤਾ ਲੱਗ ਗਿਆ, ਦੂਜੇ ਦਾ ਹਜੇ ਰਾਬਤਾ ਨਹੀਂ ਹੋਇਆ, ਹੁਣ ਹੋਇਆ ਵਾ ਉਹਨਾਂ ਦਾ, ਉਹਦਾ ਵੀ ਪਤਾ ਲੈਣ ਲੱਗੇ ਆ। ਇੱਕ ਤੇ ਰਾ- ਠੀਕ ਕਰਾਉਣਾ ਹੈ ਜਿਹੜਾ।
ਡਿਪਟੀ ਸਾਹਿਬ ਆ ਰਹੇ ਨੇ ਇੱਥੇ ਜੀ?
ਹਾਂਜੀ, ਸੀਨੀਅਰ ਅਫਸਰਾਂ ਆ ਰਹੇ ਨੇ ਤੇ ਅਸੀਂ ਵੀ ਆਪਣੀ ਤਫਤੀਸ਼ ਦੇ ਵਿੱਚ ਮਸਰੂਫ ਹਾਂ ਤੇ ਜਲਦੀ ਤੋਂ ਜਲਦੀ ਜਿਹੜੀ ਨਾ ਤਫਤੀਸ਼ ਕਰਾਂਗੇ।
ਉਹਦੇ ਬਾਰੇ ਕੀ ਤੁਹਾਡੀ ਤਫਤੀਸ਼ ਚੱਲ ਰਹੀ ਹੈ, ਥੋੜ੍ਹਾ ਦੱਸੋਗੇ ਇਸ ਬਾਰੇ?
ਹਾਲੇ ਫਿਲਹਾਲ ਤੇ ਇਨੀਸ਼ੀਅਲੀ ਇਹੀ ਦੇਖ ਦੇਖਣ ਆਏ, ਦੇਖ ਰਹੇ ਹਾਂ ਜੀ।
ਹੂੰ
ਉਹ ਜਿਹੜਾ ਅ, ਦੋ ਅ, ਮੋਟਰਸਾਈਕਲ ਤੇ ਸਵਾਰ ਜਿਹੜੇ ਨੌਜਵਾਨ ਆਏ ਸੀ, ਜਿਨ੍ਹਾਂ ਨੇ ਆਪਣੇ ਮੂੰਹ ਕਵਰ ਕੀਤੇ ਤੇ ਉਹਨਾਂ ਨੇ ਜਿਹੜਾ ਮੁੰਡਾ ਬਲਦੇਵ ਸਿੰਘ ਆ, ਉਹਦੀ ਇੱਥੇ ਸਪੇਅਰ ਪਾਰਟ ਦੀ ਦੁਕਾਨ ਹੈ, ਉੱਥੇ ਉਹ ਅ, ਕੰਮ ਕਰ ਰਿਹਾ ਸੀ ਆਪਣਾ, ਤੇ ਉੱਥੇ ਉਹਨਾਂ ਨੇ ਸਵਾ ਕੁ ਤਿੰਨ ਵਜੇ ਦੇ ਕਰੀਬ ਕਰੀਬ ਜਿਹੜੀ ਆ ਫਾਇਰ ਕੀਤਾ।
ਹੂੰ ਹੂੰ ਕਿੰਨੇ ਰਾਉਂਡ ਫਾਇਰ ਹੋਏ ਜੀ?
ਇਹ ਹਾਲੇ ਦੇਖਦੇ ਜੀ, ਤੋਂ ਹਾਲੇ ਪਤਾ ਨਹੀਂ ਪੂਰੇ।
ਅੱਛਾ, ਵੈਸੇ ਜਿਹੜੇ ਆਲੇ ਦੁਆਲੇ ਉਹ ਤਾਂ ਕਹਿੰਦੇ ਛੇ ਕੁ ਹੋਏ, ਛੇ ਰਾਉਂਡ।
ਦੇਖੋ, ਇਹ ਤੇ ਮੌਕੇ ਤੋਂ ਦੇਖਦੇ ਆ ਨਾ ਵੀ ਆਪਾਂ ਨੂੰ ਕਿ ਕੋਈ ਖੋਲ ਮਿਲਦਾ ਜਾਂ ਕਿਸੇ ਤਰੀਕੇ ਨਾਲ ਉਹ ਕਰ ਰਹੇ ਜੀ ਆਪਾਂ ਸਾਰੇ।
ਕੋਈ ਕੋਈ ਸੁਰਾਗ ਮਿਲਿਆ ਕੁਛ?
ਸੁਰਾਗ ਦੇਖੋ, ਆਪਾਂ ਕੈਮਰੇ ਵਗੈਰਾ, ਬਾਕੀ ਹੋਰ ਜਿਹੜਾ ਸਾਡਾ ਟੈਕਨੀਕਲ ਜਿਹੜੀ ਅ, ਹੁੰਦੇ ਸਾਡੇ ਸੋਰਸਿਸ, ਉਹ ਤੋਂ ਆਪਾਂ ਇਹ ਕਰ ਰਹੇ ਹਾਂ ਜੀ, ਟ੍ਰੇਸ ਕਰਾਂਗੇ।
ਠੀਕ।
ਸਰ, ਨਾਕਿਆਂ ਦੀ ਬੜੀ ਘਾਟ ਹੈ।
ਬਿਲਕੁਲ ਜੀ, ਦੇਖੋ ਨਾਕੇ ਤੇ ਆਪਾਂ ਟਾਈਮ ਟੂ ਟਾਈਮ ਤੇ ਜਿਹੜੇ ਆ ਪੁਲਿਸ ਅ, ਲਗਾ ਹੀ ਰਹੀ ਆ, ਰਾਤ ਦੇ ਵੀ ਨਾਕੇ ਚੱਲਦੇ ਆ ਔਰ ਈਵਨ ਕਿ ਅਸੀਂ ਜਿਹੜੇ ਆ ਚਲਾਨ ਵਗੈਰਾ ਵੀ ਕੱਟ ਰਹੇ ਆ, ਜਿਹੜੇ ਅਨਆਥੋਰਾਈਜ਼ ਕੋਈ ਵੀ ਵਾਹੀਕਲ ਲੈ ਕੇ ਆਉਂਦਾ ਬਿਨਾਂ ਆਪਣੇ ਕੋਈ ਵੀ ਡਾਕੂਮੈਂਟ ਤੋਂ, ਤੇ ਉਹਨਾਂ ਦੇ ਵੀ ਚਲਾਨ ਕੱਟੀਦੇ ਆ। ਤੇ ਇਹ ਤੇ ਸਾਡਾ ਲਗਾਤਾਰ ਪ੍ਰੋਸੀਜਰ ਚੱਲ ਹੀ ਰਿਹਾ।
ਸਰ, ਮਹਿਜ ਥਾਣਾ ਅੱਧਾ ਕਿਲੋਮੀਟਰ ਦੀ ਦੂਰੀ 'ਤੇ ਹੋਏਗਾ ਅਤੇ ਪੈਂਤੀ ਮਿੰਟ ਚਾਲੀ ਮਿੰਟ ਦੇ ਕਰੀਬ ਜਿਹੜੇ ਆ ਮੁਲਾਜ਼ਮ ਪਹੁੰਚੇ ਨੇ।
ਨਹੀਂ, ਉਹ ਤੇ ਨਹੀਂ, ਦੇਖੋ, ਜਦੋਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਹੈ, ਇਮੀਡੀਏਟਲੀ ਐਸਐਚਓ ਜਿਹੜਾ ਵਾ ਉਹ ਮੂਵ ਕਰ ਗਿਆ ਸੀ ਉੱਥੋਂ ਮੌਕੇ ਤੇ ਚਲਾ ਗਿਆ ਸੀ।
ਵਾਰਦਾਤ ਤੋਂ ਬਾਅਦ 'ਚ। ਵਾਰਦਾਤ ਤੋਂ ਬਾਅਦ 'ਚ। ਚਲੋ ਠੀਕ, ਓਕੇ ਸਰ।